ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਪਿਛਲੇ ਦਿਨਾਂ ਤੋਂ ਸਫਾਈ ਮੁਹਿੰਮ ਚਲਾਈ ਗਈ ਹੈ। ਇਸੇ ਤਹਿਤ ਹੀ ਰਤਨ ਸਿੰਘ ਚੌਂਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਸਫਾਈ ਅਭਿਆਨ ਦੀ ਸ਼ੁਰੂਆਤ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੱਲੋਂ ਕੀਤੀ ਗਈ ਅਤੇ ਉਹਨਾਂ ਆਖਿਆ ਕਿ ਇਹ ਸਫਾਈ ਅਭਿਆਨ ਲਗਾਤਾਰ ਜਾਰੀ ਰਹੇਗਾ। ਨਾਲ ਹੀ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਦੇ ਮੁਲਾਜ਼ਮ ਮਿਹਨਤ ਨਾਲ ਸਫਾਈ ਅਭਿਆਨ ਵਿੱਚ ਕੰਮ ਕਰ ਰਹੇ ਹਨ ਅਤੇ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੀ ਸੇਵਾ ਵੀ ਕਰ ਰਹੇ ਹਨ। ਸਾਡਾ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਘੱਟ ਤੋਂ ਘੱਟ ਸੜਕਾਂ ਤੇ ਕੂੜਾ ਸੁੱਟੀਏ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕੀਏ। ਇਸ ਮੌਕੇ ਉਹਨਾਂ ਦੇ ਨਾਲ ਰਤੇਸ਼ ਸ਼ਰਮਾ ਸਮੇਤ ਨਗਰ ਨਿਗਮ ਦੇ ਕਈ ਅਧਿਕਾਰੀ ਹਾਜ਼ਰ ਸਨ।
ਦੇਖੋ, ਮੈਂ ਵਾਰ-ਵਾਰ ਇਹੀ ਅੱਗੇ ਵੀ ਬੇਨਤੀ ਕੀਤੀ ਹੈ ਕਿ ਸਫਾਈ ਅਭਿਆਨ ਤੇ ਹਮੇਸ਼ਾ ਹੀ ਚੱਲਦਾ, ਰੋਜ਼ ਹੀ ਚੱਲਦਾ ਔਰ ਕਾਰਪੋਰੇਸ਼ਨ ਦੇ ਸੈਂਕੜੇ ਨਹੀਂ, ਹਜ਼ਾਰਾਂ ਹੀ ਜਿਹੜੇ ਵਰਕਰ ਨੇ, ਉਹ ਕੂੜਾ ਵੀ ਚੁੱਕਦੇ ਨੇ, ਸਫਾਈਆਂ ਵੀ ਕਰਦੇ ਨੇ। 500 ਟਨ ਰੋਜ਼ ਦਾ ਕੂੜਾ ਚੁੱਕਣਾ, ਸੜਕਾਂ ਸਾਫ਼ ਕਰਨੀਆਂ, ਉਹਨਾਂ ਨੂੰ ਮੈਂ ਇਸ ਗੱਲ ਦੀ ਪ੍ਰਸ਼ੰਸਾ ਕਰਦਾ। ਪਰ ਜਿਹੜੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਉਹ ਨੋਟਿਸ ਹੁੰਦੀਆਂ ਨੇ। ਜਿਸ ਤਰੀਕੇ ਦੇ ਨਾਲ ਕੋਈ ਲੈਗੇਸੀ ਵੇਸਟ ਕੋਈ ਉਹਦੇ ਵਿੱਚ ਹੀ ਐਕਿਊਮੂਲੇਟ ਹੋਈ ਜਾਂਦਾ ਕੂੜਾ ਸੈਂਟਰ ਵਰਜ ਦੇ ਵਿੱਚ ਜਾਂ ਕੋਈ ਕਿਤੇ ਇਹੋ ਜਿਹੇ ਪੁਰਾਣਾ ਕੋਈ ਮਲਬਾ ਪਿਆ। ਅੱਜ ਸਾਡਾ ਮਤਲਬ ਇਹੀ ਹੈ ਕਿ ਸਾਰੀ ਸੜਕ ਦਾ ਇੱਕ ਵਾਰੀ ਨਿਰੀਖਣ ਕਰਕੇ ਤੇ ਸਾਡੇ ਇਹਨਾਂ ਦੇ ਸਫਾਈ ਸੇਵਕਾਂ ਦੇ ਧਿਆਨ ਦੇ ਵਿੱਚ ਲੈ ਕੇ ਆਈਏ ਕਿ ਜਿਹੜੇ ਬਹੁਤ ਮਿਹਨਤ ਕਰਦੇ ਆ, ਜਿਹੜੀ ਛੋਟੀ ਮੋਟੀ ਕਮੀ ਰਹਿ ਜਾਂਦੀ ਉਹਨੂੰ ਵੀ ਦੂਰ ਕਰਨ। ਤੇ ਦੂਸਰਾ ਸਾਡਾ ਮਕਸਦ ਇਹ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਜਾਗਰੂਕ ਕਰਨਾ ਕਿ ਘੱਟ ਤੋਂ ਘੱਟ ਕੂੜਾ ਫੈਲਾਈਏ, ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਇਹ ਬਹੁਤ ਮਿਹਨਤ ਲੱਗਦੀ ਹੈ ਔਰ ਇਹ ਮੈਂ ਤੁਹਾਡੇ ਮਾਧਿਅਮ ਨਾਲ ਅੱਗੇ ਵੀ ਸਾਰੇ ਸ਼ਹਿਰ ਤੋਂ ਇਹੀ ਸਹਿਯੋਗ ਮੰਗਿਆ ਕਿ ਤੁਸੀਂ, ਇਹ ਤੁਹਾਡਾ ਆਪਣਾ ਸ਼ਹਿਰ ਆ, ਚਾਹੇ ਸਹਿਯੋਗ ਅਸੀਂ ਤੁਹਾਡਾ ਕਰਨਾ ਜਾਂ ਤੁਹਾਂ ਕਰਨਾ, ਇਹ ਨਹੀਂ ਮੈਨੂੰ ਸਮਝ ਆਉਂਦੀ, ਪਰ ਆਪਾਂ ਸਾਰੇ ਰਲ ਮਿਲ ਕੇ, ਇਹ ਤਦ ਹੀ ਸੰਭਵ ਹੈ ਕਿ ਜੇ ਸਾਰੀ ਸੰਗਤ, ਸਾਰਾ ਸ਼ਹਿਰ ਵਾਸੀ ਸਾਡੇ ਨਾਲ ਚੱਲਦੇ ਨੇ ਤੇ ਫੇਰ ਹੀ ਸ਼ਹਿਰ ਦੀ ਸਫਾਈ ਮੁਮਕਿਨ ਆ। ਸੋ ਤੁਹਾਡੇ ਮਾਧਿਅਮ ਨਾਲ ਮੈਂ ਫਿਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਆਪਣਾ ਯੋਗਦਾਨ ਪਾਓ।